ਸਤਿ ਸ਼੍ਰੀ ਅਕਾਲ, ਮੈਂ ਸੰਪਾਦਕ ਸ਼ਰਨਦੀਪ ਸਿੰਘ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਲਾਥ ਹਾਊਸ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦੁਕਾਨਦਾਰ ਦੇ ਨਾਲ ਹੋਈ ਜੱਗੋ ਤੇਰ੍ਹਵੀਂ। ਜੀ ਹਾਂ, ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਕਿ ਇੱਕ ਦੁਕਾਨਦਾਰ ਜੋ ਕੱਪੜੇ ਦੀ ਕਲਾਥ ਹਾਊਸ ਦਾ ਕੰਮ ਕਰਦਾ ਹੈ, ਜੋ ਕਿ ਰਿਟਾਇਰ ਫੌਜੀ ਹਨ ਅਤੇ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਪਣੀ ਇੱਕ ਕੱਪੜੇ ਦੀ ਹੋਲਸੇਲ ਦੀ ਦੁਕਾਨ ਖੋਲ੍ਹੀ ਹੋਈ ਹੈ ਅਤੇ ਕੱਪੜਾ ਵੇਚਣ ਦਾ ਕੰਮ ਕਰਦਾ ਹੈ, ਜਿਸ 'ਤੇ ਅੱਜ ਗਾਹਕ ਦੇ ਰੂਪ ਦੇ ਵਿੱਚ ਇੱਕ ਔਰਤ ਅਤੇ ਉਸ ਦਾ ਪਤੀ ਕੱਪੜੇ ਲੈਣ ਦੇ ਲਈ ਆਏ ਅਤੇ ਉਸ ਔਰਤ ਨੇ ਵੱਖ-ਵੱਖ ਵਿਆਹ ਸ਼ਾਦੀਆਂ ਵਾਲੇ ਸੂਟ ਲਏ ਅਤੇ ਨਾਲ ਹੋਰ ਸਮਾਨ, ਚੁੰਨੀਆਂ, ਦੁਪੱਟੇ ਅਤੇ ਨਿੱਕੇ ਨਿੱਕੇ ਸਮਾਨ ਜੋ ਲਏ ਅਤੇ ਜਿਸ ਦਾ ਬਿੱਲ ਤਕਰੀਬਨ 4000 ਤੋਂ ਉੱਪਰ ਬਣਿਆ। ਪਰ ਉਸ ਔਰਤ ਨੇ ਬੜੀ ਹੀ ਚਲਾਕੀ, ਬੜੀ ਹੁਸ਼ਿਆਰੀ ਦੇ ਨਾਲ ਉਸ ਦੁਕਾਨਦਾਰ ਰਿਟਾਇਰ ਫੌਜੀ ਦੇ ਨਾਲ ਇੱਕ 420 ਕਰਦੀ ਬਣੀ। ਉਸ ਔਰਤ ਦੇ ਉੱਪਰ ਦੁਕਾਨਦਾਰ ਵੱਲੋਂ ਐਲੀਗੇਸ਼ਨ ਲਗਾਏ ਗਏ ਹਨ ਕਿ ਉਸ ਔਰਤ ਨੇ ਮੇਰੇ ਤੋਂ ਕੱਪੜੇ ਖਰੀਦੇ ਅਤੇ ਕੱਪੜੇ ਖਰੀਦਣ ਤੋਂ ਬਾਅਦ ਜੋ ਡਿਜੀਟਲ ਤਰੀਕੇ ਦੇ ਨਾਲ ਗੂਗਲ ਪੇ ਪੈਸੇ ਕੀਤੇ ਗਏ, ਪਰ ਮੇਰੇ ਖਾਤੇ ਦੇ ਵਿੱਚ ਪੈਸੇ ਨਹੀਂ ਆਏ, ਤਾਂ ਮੈਂ ਉਸ ਨੂੰ ਦੁਬਾਰਾ ਰੋਕਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੇ ਖਹਿੜਾ ਛਡਾਉਂਦੇ ਹੋਏ ਇਹ ਕਹਿ ਦਿੱਤਾ ਕਿ ਮੇਰਾ ਮੋਬਾਈਲ ਨੰਬਰ ਲੈ ਲਓ ਅਤੇ ਜੇਕਰ ਤੁਹਾਡੇ ਪੈਸੇ ਨਹੀਂ ਆਏ ਤਾਂ ਮੈਨੂੰ ਫੋਨ 'ਤੇ ਦੱਸ ਦਿਆ ਜੀ। ਅਤੇ ਉਹ ਔਰਤ ਦੁਕਾਨਦਾਰ ਨਾਲ ਦੀ ਦੁਕਾਨ 'ਤੇ ਪੈਸੇ ਚੈੱਕ ਕਰਾਉਣ, ਆਪਣਾ ਖਾਤਾ ਚੈੱਕ ਕਰਾਉਣ ਚਲਿਆ ਜਾਂਦਾ ਹੈ ਅਤੇ ਪੈਸਿਆਂ ਦੀ ਜਾਣ ਪਛਾਣ ਜਾਣਕਾਰੀ ਲੈਣ ਦੇ ਲਈ ਚਲਿਆ ਜਾਂਦਾ ਹੈ। ਪਰ ਉਸ ਸਮੇਂ ਦੇ ਵਿੱਚ ਉਹ ਔਰਤ ਉੱਥੋਂ ਆਪਣੀ ਗੱਡੀ ਦੇ ਵਿੱਚ ਬੈਠਦੇ ਹਨ ਅਤੇ ਰਫੂ ਚੱਕਰ ਹੋ ਜਾਂਦੇ ਹਨ ਅਤੇ ਉਸ ਦੁਕਾਨਦਾਰ ਵੱਲੋਂ ਪਿੱਛੇ ਰੌਲਾ ਪਾਉਣ ਦੇ ਬਾਵਜੂਦ ਵੀ ਉਹ ਭਾਈ ਸਾਹਿਬ ਨੇ ਗੱਡੀ ਭਜਾ ਲਈ ਅਤੇ ਉਸ ਨੂੰ ਪੈਸੇ ਨਾ ਦੇਣ ਦਾ ਜੋ ਮਾਮਲਾ ਸਾਹਮਣੇ ਆਇਆ ਹੈ, ਉਸ ਤੋਂ ਦੁਕਾਨਦਾਰ ਪੂਰੀ ਤਰ੍ਹਾਂ ਚਿੰਤਾ ਵਿੱਚ ਹੈ ਅਤੇ ਉਸਨੇ ਕਿਹਾ ਕਿ ਮੇਰੇ ਨਾਲ ਉਹ ਔਰਤ ਜਿਸ ਦੀ ਉਮਰ ਤਕਰੀਬਨ 32 ਤੋਂ 33 ਸਾਲ ਦੇ ਕਰੀਬ ਹੈ ਅਤੇ ਉਸ ਦਾ ਪਤੀ ਜੋ ਗੱਡੀ ਦੇ ਵਿੱਚ ਆਏ, ਇੱਕ ਅਮੀਰ ਘਰ ਦੇ ਜੋ ਪਰਿਵਾਰ ਦੇ ਵਿੱਚੋਂ ਹਨ ਅਤੇ ਉਸ ਨੇ ਦੁਕਾਨ ਤੋਂ ਕੱਪੜੇ ਲਏ ਅਤੇ ਮੇਰੇ ਪੈਸੇ ਬਣਦੇ ਪੈਸੇ ਜੋ ਨਹੀਂ ਦੇ ਕੇ ਉਹ ਰਫੂ ਚੱਕਰ ਹੋ ਗਏ, ਜੋ ਕਿ ਉਸ ਨਾਲ ਇੱਕ ਵੱਡੀ 420 ਕਰਕੇ ਉਸ ਨੂੰ ਚੂਨਾ ਲਗਾ ਗਏ ਹਨ, ਜਿਸ ਦੀ ਉਸਨੇ CCTV ਕੈਮਰੇ ਦੇ ਰਾਹੀਂ ਜੋ ਵੀਡੀਓ ਆਈ ਹੈ, ਉਸ ਨੂੰ ਵੀ ਉਸਨੇ ਪੱਤਰਕਾਰਾਂ ਨੂੰ ਵੀਡੀਓ ਦਿੰਦੇ ਹੋਏ ਕਿਹਾ ਕਿ ਉਸ ਉੱਪਰ ਕਾਨੂੰਨਨ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਉਸ ਦੇ ਉੱਪਰ ਬਣਦੀ ਜ਼ਰੂਰੀ ਜੋ ਕਾਰਵਾਈ ਹੈ, ਉਸ ਨੂੰ ਤਹਿਤ ਥਾਣੇ ਦੇ ਚੌਂਕੀ ਦੇ ਵਿੱਚ ਵੀ ਉਸਨੇ ਜੋ ਦਰਖਾਸਤ ਦੇ ਦਿੱਤੀ ਹੈ। ਉਧਰ ਥਾਣੇ ਦੇ ਵਿੱਚ ਗੱਲ ਕਰਨ 'ਤੇ ਉਹਨਾਂ ਨੇ ਕਿਹਾ ਕਿ ਉਸ ਔਰਤ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਉਹ ਇੱਥੋਂ ਦੀ ਲੋਕਲ ਨਹੀਂ ਪਾਈ ਜਾ ਰਹੀ ਅਤੇ ਉਸ ਦੀ ਜੋ ਜਾਣਕਾਰੀ ਹੈ, ਉਸ ਜੋ ਨੰਬਰ ਉਸਨੇ ਦਿੱਤਾ ਹੈ ਉਸ ਨੂੰ ਟਰੇਸ ਕੀਤਾ ਜਾ ਰਿਹਾ ਹੈ ਅਤੇ ਉਹ ਵੀ ਨੰਬਰ ਬੰਦ ਪਾਇਆ ਜਾ ਰਿਹਾ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਉਸ ਦੀ ਛਾਣਬੀਣ ਕਰਕੇ, ਪੁੱਛ ਪੜਤਾਲ ਕਰਕੇ ਉਸ ਦੀ ਜੋ ਉਸ ਦੇ ਉੱਪਰ ਬਣਦੀ ਕਾਨੂੰਨਨ ਕਾਰਵਾਈ ਕੀਤੀ ਜਾਵੇਗੀ ਅਤੇ ਉਸ ਤੋਂ ਪੈਸੇ ਜੋ ਦੁਕਾਨਦਾਰ ਨੂੰ ਦਵਾਏ ਜਾਣਗੇ। ਜੇਕਰ ਉਹ ਔਰਤ ਜਲਦ ਤੋਂ ਜਲਦ ਫੜੀ ਗਈ ਤਾਂ ਉਸ ਦੇ ਉੱਪਰ ਵੱਡੀ ਕਾਨੂੰਨਨ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਸ ਤਰ੍ਹਾਂ ਹੋਰ ਵੀ ਦੁਕਾਨਦਾਰਾਂ ਦੇ ਨਾਲ ਕੋਈ ਉਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ। ਉਸ ਦੇ ਜੋ ਦੁਕਾਨਦਾਰ ਨੂੰ ਇੱਕ ਵੱਡਾ ਘਾਟਾ ਪਿਆ ਹੈ, ਤਕਰੀਬਨ 4000 ਦੇ ਕੱਪੜੇ ਲੈ ਕੇ ਜੋ ਰਫੂ ਚੱਕਰ ਹੋ ਗਈ ਔਰਤ, ਉਸ ਦੇ ਉੱਪਰ ਇੱਕ ਵੱਡੀ ਕਾਰਵਾਈ ਕਰਨ ਦੇ ਲਈ ਪੁਲਿਸ ਨੇ ਛਾਣਬੀਣ ਕਰ ਦਿੱਤੀ ਹੈ ਅਤੇ ਜੋ ਸੀਸੀਟੀਵੀ ਫੁਟੇਜ ਹਨ ਉਸ ਦੀ ਛਾਣਬੀਣ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ।